ਸਿੱਕ ਮੁਕਸਰ ਦੇ ਅੱਜ ਮਲੋਟ ਸਬਡਿਵੀਜ਼ਨ ਤੇ ਪਿੰਡ ਚੋਹੜ ਹੈਗਾ ਸਦਰ ਮਲੋਟ ਧਾਣੇ ਦੇ ਰੀਏ ਜੇ ਪੈਂਦਾ ਹੈਗਾ ਤੋਂ ਇੱਥੇ ਜੋ ਅੱਜ ਡਿਮੋਲਿਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ ਇਹ ਬੀਡੀਪੀ ਆਫਿਸ ਤੇ ਪ੍ਰੋਪਰ ਇਸਟੇ ਪੁਲਿਸ ਨੂ ਰਿਕੁਐਸਿਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆਗਾ ਦੋ ਤਿੰਨ ਮੰਜ਼ਲੀ ਸਟਰਕਚਰ ਬਣਿਆ ਹੋਇਆਗਾ ਤੋਂ ਇਹਨਾਂ ਤੇ ਮਲਟੀਪਲ ਐਫਆਰ ਐਨਡੀਪੀਐਸ ਐਕਟ ਤੇ 올ਰੇਡੀ ਰਜਿਸਟਰਡ ਹੈਗੀ ਐ ਤੇ ਇਸ ਚ ਐਗਜ਼ੈਂਪਲਰੀ ਤੇ ਡਟਰੈਂਟ ਐਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ ਪ੍ਰੋਸੀਡ ਆਫ ਸੇਲ ਆਫ ਡਰਗਸ ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ ਤੇ ਡਟਰੈਂਟ ਐਕਸ਼ਨ ਹੋਏਗਾ ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਵੀ ਇਲੀਗਲ ਕੋਈ ਕੰਸਟਰਕਸ਼ਨ ਕਿਸੇ ਨੇ ਡਰਗ ਬੈਡਲਰ ਨੇ ਸਪਲਾਈਰ ਨੇ ਕੀਤੀ ਹੋਈ ਸੀ ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਹੈ ਪੁਲਿਸ ਵੱਲੋਂ ਤੇ ਉਸ ਤੇ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਹੇਗਾ ਤੁਸੀਂ ਦੇਖ ਰਹੇ ਹੋ ਪਿੰਡ ਜਹੜ ਦੇ ਲੋਕਾਂ ਤੇ ਪਹਿਲਾਂ ਵੀ ਜਦ ਐਕਸਰਸਾਈਜ਼ ਕੀਤੀ ਗਈ ਸੀ ਤੇ ਲੋਕਾਂ ਨੇ ਕਾਫੀ ਅਪਰੀਸ਼ੀਏਟ ਕੀਤਾ ਤੇ ਪਿੰਡ ਚ ਮਾਹੌਲ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿ ਇੱਕ ਵਾਰ ਐਕਸ਼ਨ ਹੁੰਦਾ ਹੈ ਤਾਂ ਬਾਕੀ ਜੋ ਡਰਗ ਕ੍ਰਾਈਮ ਚ ਕੋਈ ਇਨਵੋਲਡ ਹੁੰਦੇ ਹੈਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼ ਤੋਂ ਸਾਡੇ ਪਿੰਡ ਚ ਅੱਜ ਲੱਗਦਾ ਵੀ 90% ਨਸ਼ਾ ਖਤਮ ਹੋਇਆ ਹੈ ਉਹਦੀ ਖੁਸ਼ੀ ਜਦ ਲੱਡੂ ਬੰਦੇ ਜਾ ਰਹੇ ਹੈ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕਾਰਵਾਈ ਕੀਤੀ ਗਈ ਹੈ ਜੋ ਸਰਕਾਰ ਦਾ ਹੁਕਮ ਸੀਗਾ ਉਹਨੂੰ ਦੇਖਦੇ ਹੋਏ ਇਹ ਕਾਰਵਾਈ ਹੋਈ ਹੈ ਤਾਂ ਸਾਨੂੰ ਦੱਸਣ 'ਤੇ ਖੁਸ਼ੀ ਹੈ ਵੀ ਸਾਡਾ ਪਿੰਡ ਨਸ਼ਾ ਮੁਕਤ ਹੋਇਆ ਤੇ ਲੱਗੂ ਬੱਲੇ ਜਾ ਰਹੇ ਤੇ ਸਾਡੇ ਇੱਥੇ ਨਸ਼ੇ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਸਰਕਾਰਾਂ ਪਹਿਲਾਂ ਤਾਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਵੀ ਜਿਹੜੇ ਅੰਸਰਾਂ ਨੇ ਐਡੇ-ਐਡੇ ਮਹਿਲਾਂ ਲੋਕਾਂ ਦੇ ਬੁੰਡੇ ਬੱਚੇ ਮਾਰ ਕੇ ਛੱਤੇ ਐ ਤੇ ਉਠਾਉਣ ਦਾ ਪ੍ਰਬੰਧ ਕੀਤਾ ਇਹ ਸਰਕਾਰ ਨੇ ਸਾਡਾ ਸਾਥ ਦਿੱਤਾ